ਦੀਆਂ ਵੀ ਜੋ ਕਲਾਸਿਸ ਨੇ, ਸੋ ਆਲ ਸਬਜੈਕਟ ਦੀਆਂ ਜੋ ਕਲਾਸਿਸ ਨੇਗੀਆਂ, ਮੈਰਾਥਨਸ ਨੇਗੀਆਂ, ਉਹ ਹੁਣ ਚੱਲਣਗੀਆਂ ਤੇ ਇਹ ਸੀਰੀਜ਼ ਬਿਲਕੁਲ ਵੀ ਮਿਸ ਨਾ ਕਰਿਓ। ਫ੍ਰੀ ਸੀਰੀਜ਼ ਆ, ਜੁਆਇਨ ਜ਼ਰੂਰ ਕਰਿਓ। ਤੇ ਜਿਹੜੇ ਨੋਟਸ ਹੋਣਗੇ ਉਹ ਤੁਸੀਂ ਜਿਹੜੇ ਵੀ ਹੈਂਡ ਰਿਟਨ ਨੋਟਸ ਹੋਇਆ ਕਰਨਗੇ, ਉਹ ਤੁਸੀਂ ਮੈਨੂੰ ਮੈਸੇਜ ਕਰਕੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜੋ ਵੀ ਬੱਚਿਆਂ ਦਾ ਹੁਣ ਐਗਜ਼ਾਮ ਆ Punjab Police Constable ਦਾ, 1746 ਪੋਸਟਾਂ ਦਾ, ਚਾਹੇ 5 ਦਿਨਾਂ ਨੂੰ, ਚਾਹੇ 10 ਦਿਨਾਂ ਨੂੰ, ਚਾਹੇ ਜੂਨ ਦੇ ਵਿੱਚ ਜਾਂ 2 ਦਿਨ ਬਾਅਦ, ਤਾਂ ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਆ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜੇਕਰ ਤੁਸੀਂ ਇਹ ਵੀਡੀਓ ਨਹੀਂ ਦੇਖੀ ਜੋ ਤੁਹਾਨੂੰ ਮੈਂ ਦਿਖਾ ਰਿਹਾ, ਜਿਸ ਦੇ ਵਿੱਚ ਮੈਂ ਖੁਦ ਐਗਜ਼ਾਮ ਦੇ ਕੇ ਆਇਆ ਤੇ ਮੈਨੂੰ ਹੁਣ ਸਾਰਾ ਪਤਾ ਗਾ ਕਿ ਐਗਜ਼ਾਮ ਦੇ ਵਿੱਚ ਕੀ ਕੁਝ ਆ ਰਿਹਾ। ਵੈਸੇ ਪਹਿਲਾਂ ਵੀ ਪਤਾ ਹੀ ਸੀ, ਇੱਕ ਵਾਰ ਹੁਣ ਮੈਂ ਪੂਰਾ ਕਨਫਰਮ ਕਰ ਲਿਆ ਗਾ ਕਿ ਉੱਥੇ ਜਾ ਕੇ ਕਿ ਕੀ ਕੁਝ ਆ ਰਿਹਾ, ਐਗਜ਼ਾਮ ਦਾ ਕੀ ਲੈਵਲ ਆ। ਅਤੇ ਤੁਹਾਨੂੰ ਪਤਾ ਦੋ ਵਾਰ ਇਹ ਐਗਜ਼ਾਮ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਿਆ ਹਾਂ। ਸੋ ਹੁਣ ਜਿੰਨਾ ਵੀ ਬੱਚਿਆਂ ਨੇ ਇਹਨਾਂ ਦਿਨਾਂ ਦੇ ਵਿੱਚ ਕਰੈਕ ਕਰਨਾ ਤੇ ਐਗਜ਼ੈਕਟ ਕੁਐਸਚਨ ਦੀ ਤਿਆਰੀ ਕਰਨੀ ਹੈ, ਐਕਸਪੈਕਟਡ ਨਹੀਂ, ਪੂਰੇ ਐਗਜ਼ੈਕਟ ਕੁਐਸਚਨ ਜਿਹੜੇ ਐਗਜ਼ਾਮ ਦੇ ਵਿੱਚ ਆਉਣਗੇ ਹੀ ਆਉਣਗੇ, ਜੇ ਉਹਨਾਂ ਦੀ ਤੁਸੀਂ ਤਿਆਰੀ ਕਰਨੀ ਆ ਤਾਂ ਆਪਾਂ ਇਹ ਸੀਰੀਜ਼ ਸਟਾਰਟ ਕਰਨ ਲੱਗੇ ਹਾਂ, ਜਿਹਦੇ ਵਿੱਚ ਆਲ ਸਬਜੈਕਟ ਤੁਹਾਨੂੰ ਮੈਂ ਪੜ੍ਹਾਉਂਗਾ, ਜਿਹਦੇ ਵਿੱਚ ਐਗਜ਼ੈਕਟ ਕੁਐਸਚਨਸ ਜੋ ਤੁਹਾਨੂੰ ਐਗਜ਼ਾਮ ਦੇ ਵਿੱਚ ਆਉਣਗੇ ਉਹਨਾਂ ਦੀ ਆਪਾਂ ਤਿਆਰੀ ਕਰਾਂਗੇ। ਤਾਂ ਇੱਕ ਵਾਰ ਜਾਣ ਲਓ ਕਿ ਆਪਾਂ ਇਹ ਸੀਰੀਜ਼ ਦੇ ਵਿੱਚ ਕੀ ਕੀ ਪੜਾਂਗੇ। ਤੇ ਕਲਾਸਿਸ ਅੱਜ 4 ਵਜੇ ਤੋਂ ਹੀ ਸਟਾਰਟ ਨੇ, 4 ਵਜੇ ਤੋਂ ਹੀ ਅੱਜ ਦੀਆਂ ਇਹ ਕਲਾਸਿਸ ਸਟਾਰਟ ਨੇ। ਸੋ ਬਿਲਕੁਲ ਇਸ ਗੱਲ ਵੱਲ ਧਿਆਨ ਦਿਓ ਕਿ ਜੋ 4 ਵਜੇ ਤੋਂ ਲੈ ਕੇ ਜੋ ਆਪਣੇ 8-9 ਵਜੇ ਤੱਕ ਕਲਾਸਾਂ ਆਪਾਂ ਲਗਾਇਆ ਕਰਾਂਗੇ, ਪਲੀਜ਼ ਉਹ ਮਿਸ ਨਾ ਕਰਿਓ, ਵਿੱਚ ਬ੍ਰੇਕ ਵੀ ਹੋਇਆ ਕਰੇਗੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਜੀਕੇ ਜੀਐਸ ਦੇ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਕਿਉਂਕਿ ਉਹਦੇ ਵਿੱਚ 5 ਤੋਂ 7 ਕੁਐਸਚਨ ਅਜਿਹੇ ਪਾਉਂਦਾ ਗਾ ਜਿਹੜੇ ਕਿ ਮਤਲਬ ਬੱਚਿਆਂ ਨੇ ਐਕਸਪੈਕਟ ਨਹੀਂ ਕੀਤੇ ਹੁੰਦੇ। ਸੋ ਜਿਹੜੀ ਪੋਲਿਟੀ ਆ ਤੁਹਾਡੀ 8 ਦੀ 8 ਜਾਂ 9 ਨੰਬਰ ਆਉਂਦੇ ਆ, ਉਹ ਫੁੱਲ ਬਾਈ ਫੁੱਲ ਦੀ ਆਪਾਂ ਕਰਾ ਦਾਂਗੇ। Health and nutrition full by full ਦਾ ਆਪਾਂ ਤੁਹਾਨੂੰ ਕਰਾ ਦਾਂਗੇ। ਇਸ ਤੋਂ ਬਾਅਦ ਜੋ ਆਪਣੀ ਪੰਜਾਬ ਜੀਕੇ ਆ, ਉਹਦੇ ਵਿੱਚੋਂ ਘੱਟ ਹੀ ਕੁਐਸਚਨ ਆ ਰਹੇ ਆ, 2, 1, 2 ਇੰਨੇ ਕੁ ਆ ਰਹੇ ਆ। ਬਾਕੀ ਜੋ ਪੰਜਾਬ ਤੇ ਸੈਂਟਰ ਦੇ ਕਰੰਟ ਅਫੇਅਰਸ ਨੇਗੇ, ਉਹਦੇ ਵਿੱਚੋਂ ਬਹੁਤ ਜਿਹੜੇ ਸਮ ਆ ਰਹੇ ਆ, ਉਹਦੇ ਵਿੱਚ ਬੱਚੇ ਅੜਦੇ ਆ। ਸੋ ਤੁਹਾਨੂੰ ਸਾਰੇ 2024 ਤੇ 25 ਦੇ ਹੀ ਆ ਰਹੇ ਆ। ਸੋ 2024 ਤੇ 2025 ਦੇ ਸਾਰੇ ਮੈਂ ਆਪਦੇ ਹੈਂਡ ਰਿਟਨ ਨੇ ਜੋ ਉਹਨਾਂ ਵਿੱਚੋਂ ਤੁਹਾਨੂੰ ਸਾਰੀਆਂ ਕਲਾਸਾਂ ਲਗਾ ਕੇ ਪੂਰੀ ਪੂਰੀ ਤਿਆਰੀ ਕਰਾ ਦੂੰ। ਸੋ ਜਿਹੜਾ ਬੱਚਾ ਪਹਿਲਾਂ ਇਹ ਕਲਾਸਿਸ ਦੇਖ ਜਾਊਗਾ, ਉਹਨੂੰ ਐਗਜ਼ਾਮ ਦੇ ਵਿੱਚ ਬਿਲਕੁਲ ਵੀ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ ਤੇ 35 ਦੇ ਵਿੱਚੋਂ 30 ਪਲੱਸ ਸਕੋਰ ਜੀਕੇ ਜੀਐਸ ਚੋਂ ਆਉਣਾ ਨਹੀਂ, ਪਰ ਤੁਸੀਂ ਕਰ ਲਓਗੇ ਜੇਕਰ ਤੁਸੀਂ ਇਹ ਕਲਾਸਿਸ ਲਗਾ ਕੇ ਚਲੇ ਜਾਓਗੇ। ਠੀਕ ਹੈ ਜੀ। ਸੋ ਉਸ ਤੋਂ ਬਾਅਦ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਆਪਣਾ ਇੱਕ ਪਰਸਨਲ ਗਾਈਡੈਂਸ ਪ੍ਰੋਗਰਾਮ ਵੀ ਹੈ। ਜਿਨ੍ਹਾਂ ਦੇ ਐਗਜ਼ਾਮ 'ਚ 10 ਤੋਂ 15 ਦਿਨ ਹਜੇ ਰਹਿੰਦੇ ਨੇ, ਉਹ ਇਹਦੇ ਵਿੱਚ ਜ਼ਰੂਰ ਜੁਆਇਨ ਹੋ ਜਾਓ ਤੇ ਫੀਸ ਇਹਦੀ ਸਿਰਫ 500 ਰੁਪੀਸ ਆ। ਤੁਹਾਨੂੰ ਸਾਰੇ ਨੋਟਸ ਪ੍ਰੋਵਾਈਡ ਕਰ ਦਿੱਤੇ ਜਾਣਗੇ, ਉਹ ਫੁੱਲ ਨੋਟਸ ਪ੍ਰੋਵਾਈਡ ਕਰ ਦਾਂਗੇ, ਚਾਹੇ ਕਰੰਟ ਅਫੇਅਰ ਹੋਵੇ, ਚਾਹੇ ਜੀਕੇ ਜੀਐਸ ਹੋਵੇ, ਕੁਝ ਵੀ ਹੋਵੇ, ਸਾਰੇ ਨੋਟਸ ਮਿਲ ਜਾਣਗੇ। ਇਸ ਤੋਂ ਇਲਾਵਾ ਤੁਹਾਨੂੰ ਪਰਸਨਲ ਗਾਈਡੈਂਸ ਮੇਰੀ ਮਿਲੂ ਕਿ ਤੁਸੀਂ ਕਿਵੇਂ ਪੜ੍ਹਨਾ, ਕਿੱਥੇ ਕੀ ਮਤਲਬ ਪ੍ਰੈਪਰੇਸ਼ਨ ਕਿਵੇਂ ਕਰਨੀ ਹੈਗੀ, ਐਗਜ਼ਾਮ ਅਟੈਂਪਟ ਕਿਵੇਂ ਕਰਨਾ, ਗੈਸ ਵਰਕ ਕਿਵੇਂ ਕਰਨਾ, ਕੀ ਚੀਜ਼ ਕਿੰਨੀ ਪੜ੍ਹਨੀ ਆ, ਉਹ ਸਾਰੀ ਮੈਂ ਤੁਹਾਨੂੰ ਦੱਸੂੰਗਾ ਆਪਦੇ ਐਕਸਪੀਰੀਅੰਸ ਰਾਹੀਂ, ਜੋ ਮੈਂ ਦੋ ਵਾਰ ਪਹਿਲਾਂ ਕਲੀਅਰ ਕਰਕੇ ਐਗਜ਼ਾਮ ਨੂੰ ਲਿਆ। ਠੀਕ ਹੈ ਜੀ। ਸੋ ਜਿਨ੍ਹਾਂ ਨੇ ਇਹ ਜੁਆਇਨ ਕਰਨਾ ਚਾਹੁੰਦੇ ਤਾਂ ਇੰਸਟਾਗ੍ਰਾਮ ਦਾ ਲਿੰਕ ਥੱਲੇ ਆ, ਉੱਥੇ ਆਪਾਂ ਨੂੰ ਮੈਸੇਜ ਕਰ ਸਕਦੇ ਤੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ ਪ੍ਰੋਸੀਜਰ। ਠੀਕ ਹੈ ਜੀ। ਹੁਣ ਵੱਧਦੇ ਹਾਂ ਅੱਗੇ ਤੇ ਮੈਥ ਦੀ ਤਿਆਰੀ ਫਿਰ ਕਿਵੇਂ ਕਰਨੀ ਹੈ। ਮੈਥ ਦੇ ਸਾਰੇ ਐਗਜ਼ੈਕਟ ਕੁਐਸਚਨਸ ਜੋ ਐਗਜ਼ਾਮ ਦੇ ਵਿੱਚ ਆ ਰਹੇ ਨੇ, ਉਹਦੇ ਮੁਤਾਬਿਕ ਆਪਾਂ ਸਾਰੇ ਐਗਜ਼ੈਕਟ ਕੁਐਸਚਨ ਤੁਹਾਨੂੰ PYQ ਨੇ ਜੋ ਉਹਦੇ ਮੁਤਾਬਿਕ ਆ ਰਿਹਾ, ਸੋ ਸਾਰੇ PYQ ਆਪਾਂ ਤੁਹਾਨੂੰ ਸੋਲਵ ਕਰਾਉਂਦੇ ਜਾਵਾਂਗੇ। ਇਹ ਮਿਕਸ ਸੈੱਟ ਕਰਾਵਾਂਗੇ ਹੁਣ, ਚੈਪਟਰ ਵਾਈਜ਼ ਨਹੀਂ ਕਰਾਉਂਦੇ, ਤਾਂ ਕਿ ਤੁਹਾਡੇ ਜਿਨ੍ਹਾਂ ਦੇ ਕਿਸੇ ਕਿਸੇ ਚੈਪਟਰ 'ਚ ਡਾਊਟ ਨੇ, ਜਿਹਦਾ ਜਿਹੜੇ ਚੈਪਟਰ 'ਚ ਡਾਊਟ ਹੋਊ, ਉਹ ਉਹਨੂੰ ਕਲੀਅਰ ਕਰਦਾ ਜਾਊਗਾ ਤੇ ਘੱਟ ਟਾਈਮ ਦੇ ਵਿੱਚ ਆਪਣੀ ਵੱਧ ਰਿਵੀਜ਼ਨ ਹੋ ਜੂ। ਇਸੇ ਤਰ੍ਹਾਂ ਹੀ ਰੀਜ਼ਨਿੰਗ ਦੇ ਵੀ ਸਾਰੇ ਮੈਂ ਚੈਪਟਰ ਵਾਈਜ਼ ਵੀ ਪੜ੍ਹਾ ਦੂੰਗਾ ਤੇ PYQ ਨੇ ਉਹ ਵੀ ਸੋਲਵ ਕਰਾਉਣ ਜਾ ਰਿਹਾ, ਠੀਕ ਹੈ, PYQ ਵੀ ਸੋਲਵ ਕਰਾਉਣ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਇੰਗਲਿਸ਼ ਦੇ ਵਿੱਚ ਪੈਰਾ ਜੰਬਲ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਪੈਰਾ ਜੰਬਲ ਦੇ ਦੋ ਕੁਐਸਚਨ ਆ ਰਹੇ ਨੇ, ਜੇਕਰ ਤੁਹਾਡੇ ਪੜ੍ਹੇ ਨਹੀਂ ਹੋਣਗੇ ਤਾਂ ਉਹ ਬਣਨੇ ਬਿਲਕੁਲ ਆਸਾਨ ਨਹੀਂ, ਪਰ ਜੇਕਰ ਤੁਸੀਂ ਕਲਾਸੇ ਲਗਾ ਲਈਆਂ ਤਾਂ 3 ਤੋਂ 5 ਸੈਕਿੰਡ ਦੇ ਵਿੱਚ ਹੀ ਤੁਸੀਂ ਉਹ ਸਾਰਾ ਸੋਲਵ ਕਰ ਲਓਗੇ। ਜੀ ਹਾਂ। ਸੋ ਇੰਗਲਿਸ਼ ਦੇ ਵਿੱਚ ਪੈਰਾ ਜੰਬਲ ਹੋ ਗਿਆ, ਸਿਨੋਨਿਮ, ਐਂਟੋਨਿਮ ਸਾਰੇ ਤੁਹਾਨੂੰ ਆਪਾਂ ਸੋਲਵ ਕਰਾ ਦਾਂਗੇ। ਤੇ ਪੰਜਾਬੀ ਦੇ ਵਿੱਚ ਤਾਂ 10 ਆਊਟ ਆਫ 10 ਮਾਰਕਸ ਸਕੋਰ ਕਰਨ ਵਾਲਾ ਪੇਪਰ ਆ ਰਿਹਾ ਹੈਗਾ। ਜੇਕਰ ਤੁਸੀਂ ਕਹੋਗੇ ਤਾਂ ਪੰਜਾਬੀ ਦੀਆਂ ਕਲਾਸਿਸ ਵੀ ਲਗਾ ਦਾਂਗੇ। ਤੇ ਕੰਪਿਊਟਰ ਦੇ ਵਿੱਚੋਂ 5 ਦੇ ਵਿੱਚੋਂ 3 ਤੋਂ 4 ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕੰਪਿਊਟਰ ਦੀਆਂ ਵੀ ਜੋ ਕਲਾਸਿਸ ਨੇ, ਸੋ ਆਲ ਸਬਜੈਕਟ ਦੀਆਂ ਜੋ ਕਲਾਸਿਸ ਨੇਗੀਆਂ, ਮੈਰਾਥਨਸ ਨੇਗੀਆਂ, ਉਹ ਹੁਣ ਚੱਲਣਗੀਆਂ ਤੇ ਇਹ ਸੀਰੀਜ਼ ਬਿਲਕੁਲ ਵੀ ਮਿਸ ਨਾ ਕਰਿਓ। ਫ੍ਰੀ ਸੀਰੀਜ਼ ਆ, ਜੁਆਇਨ ਜ਼ਰੂਰ ਕਰਿਓ। ਤੇ ਜਿਹੜੇ ਨੋਟਸ ਹੋਣਗੇ ਉਹ ਤੁਸੀਂ ਜਿਹੜੇ ਵੀ ਹੈਂਡ ਰਿਟਨ ਨੋਟਸ ਹੋਇਆ ਕਰਨਗੇ, ਉਹ ਤੁਸੀਂ ਮੈਨੂੰ ਮੈਸੇਜ ਕਰਕੇ ਜੋ ਇੰਸਟਾਗ੍ਰਾਮ ਆ ਉਹਦੇ ਉੱਤੇ ਲੈ ਸਕਦੇ ਹੋ। ਠੀਕ ਹੈ ਜੀ। ਸੋ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰਕੇ ਮੈਂ ਤੁਹਾਨੂੰ ਦੱਸ ਦੂੰ ਕਿ ਤੁਹਾਨੂੰ ਨੋਟਸ ਕਿਵੇਂ ਮਿਲਣਗੇ ਤੇ ਉੱਥੇ ਤੁਹਾਨੂੰ ਨੋਟਸ ਮਿਲ ਜਾਣਗੇ। ਠੀਕ ਹੈ ਜੀ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਇਹੀ ਕਹਿਣਾ ਚਾਹੂੰਗਾ ਕਿ ਜੇਕਰ ਤੁਹਾਨੂੰ ਤੁਹਾਡੇ ਭਰਾ ਦਾ ਕੰਮ ਵਧੀਆ ਲੱਗ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਤੇ ਇੱਥੇ ਤੱਕ ਜਿਹਨੇ ਵੀਡੀਓ ਦੇਖੀ ਆ, ਇੱਕ ਵਾਰ ਕੰਪਲੀਟ ਲਿਖ ਦਿਓ ਕਮੈਂਟਸ ਦੇ ਵਿੱਚ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਇਹ ਸੀਰੀਅਸ ਸਟੂਡੈਂਟ ਸੀ ਤੇ ਇਹਨੇ ਸਾਰੀ ਵੀਡੀਓ ਦੇਖੀ ਆ ਜੀ। ਠੀਕ ਹੈ ਜੀ। ਤੇ ਸੀਰੀਜ਼ ਨੂੰ ਅੱਜ ਹੀ 4 ਵਜੇ ਤੋਂ ਲੈ ਕੇ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਤੇ ਜੂਨ ਤੱਕ ਇਹ ਚੱਲੂਗੀ, ਜਦੋਂ ਤੱਕ ਤੁਹਾਡੇ ਲਾਸਟ ਐਗਜ਼ਾਮ ਨਹੀਂ ਹੋ ਜਾਂਦੇ। ਠੀਕ ਹੈ ਜੀ। ਸੋ ਆਪਣੀ ਕਮਰ ਕੱਸ ਲਓ, ਆਪਾਂ ਤਿਆਰੀ ਖਿੱਚ ਲਈ ਆ, ਤੁਸੀਂ ਵੀ ਤਿਆਰੀ ਖਿੱਚ ਕੇ ਰੱਖਿਓ ਹੁਣ, ਤੇ ਆਪਾਂ ਐਗਜ਼ਾਮ ਕਰੈਕ ਕਰਕੇ ਰਹਾਂਗੇ। Do like, subscribe, share and comment for next upcoming videos. Thank you, ਧੰਨਵਾਦ। And one more important thing is that ਆਪਾਂ ਇੱਕ ਜੋ ਬਣਾਈ ਸੀਗੀ ਵੀਡੀਓ ਕਿ exam center ਦੇ ਵਲੌਗ ਦੀ, ਉਹ ਬਿਲਕੁਲ ਸਾਰੀ ਦੇਖ ਲਿਓ, ਕਿਉਂਕਿ ਉਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਕਿ ਤੁਸੀਂ ਉੱਥੇ ਮਤਲਬ ਕਿੰਨਾ ਕੁ ਸਮਾਂ ਪਹਿਲਾਂ ਜਾਣਾਗਾ, ਉੱਥੇ ਕਿਵੇਂ ਜਾ ਕੇ ਸਰਵਾਈਵ ਕਰਨਾ, ਤੇ ਜ਼ਿਆਦਾ ਸਮਾਂ ਪਹਿਲਾਂ ਜਾ ਕੇ ਬਹਿਣ ਦੀ ਉੱਥੇ ਲੋੜ ਨਹੀਂ। ਤੇ ਇਹ ਉਹ ਵੀਡੀਓ ਬਿਲਕੁਲ ਜ਼ਰੂਰ ਦੇਖ ਲਿਓ ਜਿਹਦਾ ਥੰਬਨੇਲ ਤੁਹਾਨੂੰ ਹੁਣ ਉੱਥੇ ਦਿਖ ਰਿਹਾ ਹੈਗਾ। ਇਹ ਤੋਂ ਪਹਿਲਾਂ ਹੀ ਇਹ ਅਪਲੋਡ ਕੀਤੀ ਗਈ ਹੈ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਮਦਦ ਮਿਲ ਜੂਗੀ, ਤੇ ਜੋ ਉਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਕਿ ਐਗਜ਼ਾਮ ਦੇ ਵਿੱਚ ਕੀ ਕੁਝ ਆਇਆ ਸੀ। ਠੀਕ ਹੈ ਜੀ। ਸਾਰਾ ਮਤਲਬ ਤੁਹਾਨੂੰ ਪਤਾ ਲੱਗ ਜੂ ਲੈਵਲ ਕੀ ਹੈਗਾ ਤੇ ਕਿਵੇਂ ਅਟੈਂਪਟ ਕਰਨਾਗਾ। ਸੋ ਜੇਕਰ ਤੁਹਾਨੂੰ ਇਹ ਚੀਜ਼ਾਂ ਜਾਣਨੀਆਂ ਨੇ ਤਾਂ ਉਹ ਵੀਡੀਓ ਨੂੰ ਦੇਖ ਲਿਓ, ਤੇ ਉਹ ਵੀਡੀਓ ਦਾ ਪਾਰਟ 2 ਵੀ ਆ ਰਿਹਾ ਹੈਗਾ। ਪਾਰਟ 2 ਦੇ ਵਿੱਚ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਦੱਸਣੀਆਂ ਨੇ ਕਿ ਕੁਐਸਚਨ ਸਾਰੇ ਸਬਜੈਕਟਸ ਦੇ ਮਤਲਬ ਮੋਸਟ ਐਕਸਪੈਕਟਡ ਕਹਿ ਦਿੰਦੇ ਆਪਾਂ ਵੀ, ਜਿਵੇਂ ਸਾਰੇ ਮੋਸਟ ਐਕਸਪੈਕਟਡ ਕਹਿ ਕੇ ਸਾਰੇ ਵੰਡੀ ਜਾਂਦੇ ਆ। ਸੋ ਆਪਾਂ ਤੁਹਾਨੂੰ ਮੋਸਟ ਐਕਸਪੈਕਟਡ ਕੁਐਸਚਨ ਦੱਸ ਦਾਂਗੇ। ਤੁਸੀਂ ਮੈਨੂੰ ਮਤਲਬ ਉਹਦੇ ਵਿੱਚ ਮੈਂ ਦੱਸੂੰਗਾ ਤੁਹਾਨੂੰ ਮੋਸਟ ਐਕਸਪੈਕਟਡ ਕੁਐਸਚਨ ਪਤਾ ਕਿਵੇਂ ਚੱਲਣਗੇ। ਸੋ ਉਹ ਵੀਡੀਓ ਨੂੰ ਵੀ ਬਿਲਕੁਲ ਮਿਸ ਨਾ ਕਰਿਓ, ਪਾਰਟ 2 ਆ ਰਿਹਾ ਹੈਗਾ ਉਹਦਾ ਵੀ। ਸੋ ਪਾਰਟ 2 ਦੇ ਵਿੱਚ ਆਪਾਂ ਤੁਹਾਨੂੰ ਸਾਰੇ ਕੁਐਸਚਨਸ ਦੇ ਬਾਰੇ ਦੱਸ ਦਾਂਗੇ, ਤੇ ਅੱਜ ਉਹ ਲਗਭਗ 5-6 ਵਜੇ ਦੇ ਕਰੀਬ ਆ ਜੂਗੀ, ਤੇ ਜਿਹਨੇ ਜਿਹਨੇ ਉਹ ਵੀਡੀਓ ਪਹਿਲਾਂ ਵਾਲੀ ਨਹੀਂ ਦੇਖੀ ਉਹ ਦੇਖ ਲਓ, ਉਹ ਤੋਂ ਬਾਅਦ ਜੋ ਪਾਰਟ 2 ਹੋਊਗਾ ਉਹ ਦੇਖ ਲਿਓ, ਤੁਹਾਡੇ ਸਾਰੇ ਕੁਐਸਚਨਸ ਸੋਲਵ ਹੋ ਜਾਣਗੇ। ਇੱਦਾਂ ਦੀਆਂ ਟਿਪਸ ਤੇ ਟ੍ਰਿਕਸ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਜੇਕਰ ਕੰਮ ਵਧੀਆ ਲੱਗ ਰਿਹਾ ਤਾਂ do like, subscribe, share and comment, ਕਿਉਂਕਿ ਮੈਨੂੰ ਪਤਾ ਹੈਗਾ ਕਿ ਜੇਕਰ ਤੁਸੀਂ ਭਰਾ ਦੇ ਚੈਨਲ ਨੂੰ ਵੱਡਾ ਕਰਤਾ ਤਾਂ ਇਹ ਤੋਂ ਬਾਅਦ ਇਹ ਚੀਜ਼ਾਂ ਤੇ ਸਵਾਲ ਬਹੁਤ ਉੱਠਣਗੇ ਕਿ ਜੀ ਇਹਨੇ ਤਾਂ ਇਸ ਤਰ੍ਹਾਂ ਸਾਰਿਆਂ ਨੂੰ ਦੱਸਿਆ ਸੀ, ਜੇ ਕੀਤਾ ਸੀਗਾ। ਪਰ ਕੋਈ ਗੱਲ ਨਹੀਂ, ਆਪਾਂ ਨੂੰ ਤੁਹਾਡੀ ਵੈਲਫੇਅਰ ਚਾਹੀਦੀ ਹੈ, ਇਸ ਲਈ ਤੁਸੀਂ ਮਤਲਬ ਇਹ ਵੀਡੀਓਜ਼ ਨੂੰ ਦੇਖ ਕੇ ਆਪਣਾ ਫਾਇਦਾ ਜ਼ਰੂਰ ਕਰਿਓ। So like, subscribe, share and comment for next upcoming videos so that new videos can reach to you, ਸਭ ਤੋਂ ਮਤਲਬ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਇਹ ਵੀਡੀਓਜ਼। ਠੀਕ ਹੈ ਜੀ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੇ ਇੰਟਰਸਟਿੰਗ ਦੇ। Thank you, ਧੰਨਵਾਦ।